GurlabhtV ਦੇਖ ਰਹੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਇਸ ਚੈਨਲ ਤੇ ਸਵਾਗਤ ਹੈ। ਪੰਜਾਬ ਦੇ ਵਿੱਚ ਚੋਣਾਂ ਦਾ ਡੰਕਾ ਵੱਜ ਚੁੱਕਿਆ ਹੈ, ਮਤਲਬ ਜ਼ਿਲ੍ਹਾ ਪ੍ਰੀਸ਼ਦ ਅਤੇ ਪੰਚਾਇਤ ਸਮਿਤੀਆਂ ਜੋ ਇੱਕ ਅਲੱਗ ਬੋਡੀਆਂ ਨੇ, ਉਹਨਾਂ ਦੀਆਂ ਚੋਣਾਂ ਪਿੰਡਾਂ ਦੇ ਵਿੱਚ ਹੋਣੀਆਂ, ਜਿੱਥੇ ਪੰਚਾਇਤਾਂ, ਜਿੱਥੇ ਬਲਾਕ ਸਮਿਤੀਆਂ, ਜਿੱਥੇ ਜ਼ਿਲ੍ਹਾ ਪ੍ਰੀਸ਼ਦਾਂ, ਉਹਨਾਂ ਦੀਆਂ ਚੋਣਾਂ ਹੋ ਰਹੀਆਂ ਜਾਂ ਹੋਣ ਜਾ ਰਹੀਆਂ, ਜਿਨ੍ਹਾਂ ਦਾ ਅੱਜ ਨਾਮਜ਼ਦਗੀਆਂ, ਮਤਲਬ ਪੇਪਰ ਭਰਨ ਦਾ ਪਹਿਲਾ ਦਿਨ ਸੀਗਾ। ਇਹ ਪ੍ਰਕਿਰਿਆ 4 ਤਰੀਕ ਤੱਕ ਚੱਲਦੀ ਰਹੇਗੀ। 7 ਤਰੀਕ ਨੂੰ ਪੇਪਰ ਵਾਪਸ ਲੈਣ ਦੀ ਤਰੀਕ ਹੈ ਔਰ 14 ਤਰੀਕ ਨੂੰ VOTING ਹੋਵੇਗੀ, 17 ਨੂੰ ਰਿਜ਼ਲਟ ਹੋਵੇਗਾ। ਸੋ ਪਿੰਡਾਂ ਦੇ ਵਿੱਚ ਮਾਹੌਲ VOTING ਨੂੰ ਲੈ ਕੇ ਗਰਮ ਹੋਣਾ ਸ਼ੁਰੂ ਹੋ ਗਿਆ, ਪਰ ਕਿਤੇ ਕਿਤੇ ਇਹ ਵੀ ਹੈ ਕਈ ਪਾਰਟੀਆਂ ਨੂੰ ਉਮੀਦਵਾਰ ਨਹੀਂ ਮਿਲ ਰਹੇ ਇਸ ਇਲੈਕਸ਼ਨ ਦੇ ਵਿੱਚ ਖੜਾਉਣ ਲਈ। ਕੁਝ ਲੋਕ ਵੀ ਇਸ ਇਲੈਕਸ਼ਨ ਤੋਂ ਕਾਨਾਵੱਟੀ ਕਰ ਰਹੇ ਨੇ, ਕਿਉਂਕਿ ਇਹ ਇਲੈਕਸ਼ਨ ਸਿਰਫ ਇੱਕ ਨਾਮ ਦੀ ਇਲੈਕਸ਼ਨ ਹੈ। ਇਸ ਦੇ ਵਿੱਚ ਕੋਈ ਵੀ ਬਲਾਕ ਸੰਮਤੀ ਮੈਂਬਰ ਜਾਂ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਕੋਲ ਕੋਈ ਵੀ ਕਿਸੇ ਤਰ੍ਹਾਂ ਦੀਆਂ ਪਾਵਰਾਂ ਨਹੀਂ ਹੁੰਦੀਆਂ। ਇੱਕ ਹੋਰ ਖਬਰ ਅਨੁਸਾਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅੱਜ 10 ਰੋਜ਼ਾ ਦੌਰੇ ਤੇ ਜਾਪਾਨ, ਸੋ 10 ਰੋਜ਼ਾ ਦੌਰਾ ਉਹਨਾਂ ਦਾ ਜਾਪਾਨ ਦਾ ਸ਼ੁਰੂ ਹੋ ਚੁੱਕਿਆ ਹੈ। ਧੰਨਵਾਦ।